Sanjha TV ਤੇ ਪ੍ਰੋਗਰਾਮ Dillan Di Saanjh ਦੇਖ ਰਿਹਾ ਹੈ ਸਮੂਹ ਦਰਸ਼ਕਾਂ ਨੂੰ ਕੁਲਦੀਪ ਸਿੰਘ ਵੱਲੋਂ ਪਿਆਰ ਭਰੇ ਨਿੱਘੇ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ 'ਚ ਸਵਾਗਤ ਹੈ ਜੀ। ਸਵੇਰੇ ਖਬਰਸਾਰ ਤੇ ਸ਼ਾਮਾਂ ਨੂੰ ਦਿਲਾਂ ਦੀ ਸਾਂਝ ਤੁਹਾਡੇ ਲਈ ਲੈ ਕੇ ਹਾਜ਼ਰ ਹੁੰਨਾ। ਵੈਨਕੂਵਰ ਦਾ ਸਮਾਂ ਜਿਹੜਾ ਠੀਕ ਸਾਢੇ ਚਾਰ ਵਜੇ ਇਹ ਪ੍ਰੋਗਰਾਮ ਤੁਸੀਂ ਦੇਖ ਰਹੇ ਹੋ। ਰਾਤ ਨੂੰ ਠੀਕ ਨੌਂ ਵਜੇ ਇਹ ਪ੍ਰੋਗਰਾਮ ਰਿਪੀਟ ਵੀ ਹੁੰਦਾ ਹੈ। Telus, ਬੈਲ, ਰੋਜਰ ਦੇ ਚੈਨਲ ਨੰਬਰ ਚੌਵੀ ਚੌਵੀ, YouTube ਤੇ Facebook ਦੇ ਉੱਤੇ ਲਾਈਵ ਚੱਲ ਰਿਹਾ ਹੁੰਦਾ ਹੈ। ਪ੍ਰੋਗਰਾਮ ਦੇਖਣ ਲਈ ਤੁਹਾਡਾ ਦਿਲ ਦੀਆਂ ਗਹਿਰਾਈਆਂ 'ਚੋਂ ਸਵਾਗਤ। ਪ੍ਰੋਗਰਾਮ ਦੇ ਸਪਾਂਸਰ ਨੇ ਬੀ ਐਨ ਬੀ ਟਰੱਸਟ ਵਾਲੇ, ਬੱਤੀ ਵਰਿਆਂ ਤੋਂ ਬਿਲ ਐਂਡ ਬਰੂਸ ਟਰੱਸਟਸ ਦਾ ਬਿਜ਼ਨਸ ਕਰਦੇ ਆ ਰਹੇ ਨੇ। ਘਰ ਨਵਾਂ ਬਣਾਉਣਾ ਵੱਡਾ ਪ੍ਰੋਜੈਕਟ ਹੈ, ਉਹਦੇ ਵਾਸਤੇ ਟਰੱਸਟ ਚਾਹੀਦੇ ਨੇ, ਕਿਉਂਕਿ ਦਿਆਨਤਦਾਰੀ, ਇਮਾਨਦਾਰੀ ਤੇ ਵਧੀਆ ਕੰਮ ਦੇ ਲਈ ਕਮਿਊਨਿਟੀ ਵੱਲੋਂ ਬੜੇ ਅਵਾਰਡ ਮਿਲ ਚੁੱਕੇ ਨੇ। ਇਹਨਾਂ ਨਾਲ ਛੇ ਜ਼ੀਰੋ ਚਾਰ ਪੰਜ ਛੇ ਨੌਂ ਇਕਵੰਜਾ ਪੱਚੀ ਤੇ ਗੱਲਬਾਤ ਕੀਤੀ ਜਾ ਸਕਦੀ ਹੈ। ਦਿਲਾਂ ਦੀ ਸਾਂਝ ਪ੍ਰੋਗਰਾਮ ਦੇ ਵਿੱਚ ਮੇਰਾ ਉਪਰਾਲਾ ਹੈ, ਖਬਰਾਂ ਤੋਂ ਬਿਲਕੁਲ ਅਲੱਗ ਪ੍ਰੋਗਰਾਮ ਹੈ, ਜਾਣਕਾਰੀ ਵਾਲਾ। ਡਾਕਟਰ ਜਗਜੀਤ ਸਿੰਘ ਇੱਕ ਇਹੋ ਜਿਹੀ ਰੂਹ ਨੇ, ਜਿਉਂ ਹੀ ਕੈਨੇਡਾ ਦੇ ਵਿੱਚ ਆਏ ਤੇ ਮੇਰੇ ਨਾਲ ਜਦੋਂ ਹੀ ਸੰਪਰਕ ਇਹਨਾਂ ਦਾ ਵੈਸੇ ਪਹਿਲਾਂ ਹੀ ਬਣਿਆ ਹੋਇਆ ਸੀ, ਪਰ ਇੱਕ ਵੱਡੀ ਸੰਸਥਾ ਜਿਹੜੀ ਕੈਨੇਡਾ ਦੇ ਵਿੱਚ ਪੱਚੀ ਵਰ੍ਹਿਆਂ ਤੋਂ ਲਗਾਤਾਰ ਪਹਿਲਾਂ ਚੱਲ ਰਹੀ ਸੀ, ਉੱਥੇ ਵਾਸਤੇ ਇੱਕ ਚੰਗੀ, ਮੈਂ ਕਹਾਂਗਾ ਕਿ ਰੂਹੇ ਰਵਾਂ ਕਨੇਡੀਅਨ ਸਿੱਖ ਸਟੱਡੀ ਤੇ ਟੀਚਿੰਗ ਸੁਸਾਇਟੀ ਦੇ ਵਿੱਚ ਆਉਣ ਤੋਂ ਬਾਅਦ ਆਪ ਵਿਦਿਆ ਨਾਲ ਸੰਬੰਧਿਤ ਹੋਣ ਦੇ ਨਾਲ ਮੈਥ ਦੇ ਜਿਮ ਕਹਿ ਸਕਦਾ ਮੈਂ, ਮਾਸਟਰਸ ਹੋਣ ਦੇ ਬਾਵਜੂਦ ਕੌਮ ਦੀ, ਪੰਥ ਦੀ ਤੇ ਗੁਰੂ ਗ੍ਰੰਥ ਦੀ ਸੇਵਾ ਕਰਨ ਲਈ ਕਨੇਡੀਅਨ ਸਿੱਖ ਸਟੱਡੀ ਤੇ ਟੀਚਿੰਗ ਸੁਸਾਇਟੀ ਦੇ ਨਾਲ ਜੁੜ ਕੇ ਹਰ ਐਤਵਾਰ ਨੂੰ ਸ਼ਾਮੀ ਪੰਜ ਵਜੇ ਵੈਬਿਨਾਰ ਕਰਦੇ ਨੇ। ਹਰ ਐਤਵਾਰ ਨੂੰ ਦੁਨੀਆ ਭਰ ਤੋਂ ਇੰਟੈਲੈਕਚੁਅਲ ਲੱਭ ਕੇ ਉਹਨਾਂ ਨਾਲ ਗੱਲਬਾਤ ਕਰਦੇ ਨੇ।
ਤੇ ਮੇਰੇ ਨਾਲ ਖਬਰਸਾਰ ਪ੍ਰੋਗਰਾਮ ਦੇ ਵਿੱਚ ਤਕਰੀਬਨ ਮਹੀਨੇ 'ਚ ਇੱਕ ਜਾਂ ਦੋ ਪ੍ਰੋਗਰਾਮ ਇਹਨਾਂ ਦੇ ਹਮੇਸ਼ਾ ਹੀ ਹੁੰਦੇ ਨੇ। ਤੁਹਾਡੇ ਨਾਲ ਵਾਅਦਾ ਰਿਹਾ ਕਿ ਦਿਲਾਂ ਦੀ ਸਾਂਝ ਦੇ ਵਿੱਚ, ਕਿਉਂਕਿ ਸਾਇੰਸ ਨਾਲ ਸੰਬੰਧਿਤ ਨੇ, ਬੱਚੇ ਵੀ ਦੋਨੇ ਸਾਇੰਸ ਨਾਲ ਹੀ ਸੰਬੰਧਿਤ ਨੇ, ਬੇਟੀ ਨਾਸਾ ਦੇ ਵਿੱਚ ਹੈ ਔਰ ਕੁਦਰਤੀ ਗੱਲ ਹੈ ਜਦੋਂ ਆਪ ਸਾਇੰਸ ਦੇ ਨਾਲ ਅੰਡਰਗਰਾਉਂਡ ਪਾਣੀਆਂ ਦੀ ਰਿਸਰਚ ਕਰਕੇ ਇੱਕ ਬਹੁਤ ਵੱਡਾ ਇਹਨਾਂ ਨੇ ਮਾਰਕਾ ਮਾਰਿਆ, ਉਹਦੇ ਨਾਲ ਨਾਲ ਮੇਰੀ ਇਹ ਦਿਲੋਂ ਤਮੰਨਾ ਹੈ ਕਿ ਸਾਡੀ ਕਮਿਊਨਿਟੀ ਦੇ ਲਈ ਜਾਣਕਾਰੀ 'ਚ ਵਾਧਾ ਕਰਨ ਲਈ ਕੁਝ ਨਾ ਕੁਝ ਇਹੋ ਜਿਹੇ ਪ੍ਰੋਗਰਾਮ ਉਲੀਕੇ ਜਾਣ। ਤੁਹਾਡੇ ਨਾਲ ਵਾਅਦਾ ਰਿਹਾ ਕਿ ਇੱਕ ਪ੍ਰੋਗਰਾਮ ਸਾਇੰਸ ਦਾ ਕੋਈ ਫਿਕਸ ਟਾਈਮ ਕਰਕੇ ਤਾਂ ਜੋ ਉਸ ਦਿਨ ਤੁਸੀਂ ਦੇਖ ਸਕੋ ਕੀ ਕੀ ਸਾਇੰਟੀਫਿਕ ਡਿਵੈਲਪਮੈਂਟ ਹੋ ਰਹੀਆਂ ਨੇ। ਅੱਜ ਕਿਉਂਕਿ ਵਿਦਿਆ ਨਾਲ ਸੰਬੰਧਿਤ ਨੇ, ਇਨਇਕੁਐਲਿਟੀ ਇਨ ਐਜੂਕੇਸ਼ਨ, ਨਾ ਬਰਾਬਰਤਾ ਵਿਦਿਆ ਦੇ ਵਿੱਚ ਕਿਉਂ ਹੈ, ਇਸ ਸੰਬੰਧੀ ਗੱਲਬਾਤ ਕਰਨ ਲਈ ਡਾਕਟਰ ਸਾਹਿਬ ਨੂੰ ਮੈਂ ਸੱਦਾ ਦਿੱਤਾ ਸਟੂਡੀਓ ਦੇ ਵਿੱਚ। ਆਓ ਉਹਨਾਂ ਦਾ ਸਵਾਗਤ ਕਰਦੇ ਹਾਂ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਦਿਲਾਂ ਦੀ ਸਾਂਝ ਦਾ ਤੁਹਾਡੇ ਨਾਲ ਪਹਿਲਾ ਪ੍ਰੋਗਰਾਮ ਹੈ ਤੇ ਦਿਲਾਂ ਦੀ ਸਾਂਝ ਦੇ ਵਿੱਚ ਦਿਲ ਦੀਆਂ ਗਹਿਰਾਈਆਂ 'ਚ ਸਵਾਗਤ ਹੈ ਜੀ ਤੁਹਾਡਾ।
ਗੱਲ ਕੁਲਦੀਪ ਸਿੰਘ ਜੀ, ਦਿਲਾਂ ਦਾ ਸਾਂਝ ਪ੍ਰੋਗਰਾਮ ਸ਼ੁਰੂ ਕਰਨ ਲਈ ਬਹੁਤ ਬਹੁਤ ਮੁਬਾਰਕਾਂ ਔਰ ਬਹੁਤ ਵਧੀਆ ਗੱਲ ਹੈ।
ਜੀ।
ਸਾਰੇ ਸਰੋਤਿਆਂ ਨੂੰ, ਸਾਰੇ ਦੇਖਣ ਵਾਲਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਡਾਕਟਰ ਸਾਹਿਬ, ਵਿਦਿਆ ਨਾਲ ਜੁੜੇ ਹੋ, ਤੁਹਾਡਾ ਜੀਵਨ, ਤੁਹਾਡਾ ਪਿਛੋਕੜ, ਤੁਹਾਡੀ ਬੈਕਗ੍ਰਾਉਂਡ, ਤੁਹਾਡੇ ਪਿਤਾ ਜੀ, ਤੁਸੀਂ ਆਪ, ਸਤਿਕਾਰਯੋਗ ਭੈਣ ਜੀ ਤੁਹਾਡੇ ਘਰੋਂ, ਉਹ ਵੀ ਵਿਦਿਆ ਨਾਲ, ਬੱਚੇ ਵੀ ਗਾਂਹ ਵਿਦਿਆ ਦੇ ਨਾਲ। ਜਦੋਂ ਵਿਦਿਆ ਨਾਲ ਸੰਬੰਧ ਹੋਵੇ ਤੇ ਵਿਦਿਆ ਦੀ ਜਾਣਕਾਰੀ ਫਿਰ ਵਿਦਿਆ ਦਾ ਐਕਸਪਰਟ ਹੀ ਦੇ ਸਕਦਾ। ਇਨਇਕੁਐਲਿਟੀ ਦੀ ਥੋੜ੍ਹੀ ਜਿਹੀ ਗੱਲਬਾਤ ਕਰਨੀ ਹੈ ਮੈਂ। ਪਹਿਲਾਂ ਮੈਂ ਥੋੜ੍ਹਾ ਜਿਹਾ ਚਾਹਾਂਗਾ ਕਿ ਇਨਇਕੁਐਲਿਟੀ ਕਿਉਂ ਹੈ, what is in inequality, ਤੇ ਇਕਨੋਮਿਕ ਫੈਕਟਰ ਨੂੰ ਥੋੜ੍ਹਾ ਜਿਹਾ ਨਾਲ ਲਈਏ ਪਹਿਲਾਂ।
ਇਨਇਕੁਐਲਿਟੀ ਇਨਇਕੁਐਲਿਟੀ, ਪਹਿਲੇ ਤਾਂ ਸਾਨੂੰ ਇਨਇਕੁਐਲਿਟੀ ਸਮਝਣੀ ਚਾਹੀਦੀ ਹੈ ਕਿ ਇਨਇਕੁਐਲਿਟੀ ਜਦੋਂ ਐਜੂਕੇਸ਼ਨ, ਜਦੋਂ ਇੱਕ ਬੱਚਾ ਪੈਦਾ ਹੁੰਦਾ, ਉਹਦੇ ਵਿੱਚ ਕੁਝ ਨਾ ਕੁਝ ਕੈਪੇਬਿਲਿਟੀਆਂ ਹੈਗੀਆਂ।
ਜੀ।
ਜੇ ਉਹਨੂੰ ਪ੍ਰੋਪਰਲੀ ਗਰੂਮ ਨਾ ਕੀਤਾ ਜਾਏ ਤੇ ਪ੍ਰੋਪਰ ਓਪਰਚੁਨਿਟੀਜ਼ ਨਾ ਮਿਲਣ,
ਹੂੰ
ਤਾਂ ਜਦੋਂ ਤੱਕ ਉਹ ਵੀਹ ਸਾਲ ਦਾ ਹੋਏਗਾ, ਉਹਦੀ ਕਿੱਦਾਂ ਦਾ ਉਹ ਡਿਵੈਲਪ ਹੋਏਗਾ।
ਹੂੰ ਹੂੰ ਹੂੰ
ਸਮਾਜ ਦਾ ਇੱਕ ਰੋਲ ਹੈ ਉਹਨੂੰ ਡਿਵੈਲਪ ਕਰਨ ਵਿੱਚ, ਤੇ ਜੇ ਸਮਾਜਿਕ ਰੋਲ ਉਹਨੂੰ ਡਿਵੈਲਪ ਨਹੀਂ ਕਰ ਰਿਹਾ ਐਜੂਕੇਸ਼ਨ ਵਾਈਜ਼ ਔਰ ਕਰ ਨਹੀਂ ਰਿਹਾ, ਤੇ ਜਦੋਂ ਤੱਕ ਉਹ ਵੀਹ ਸਾਲ, ਬਾਈ ਸਾਲ ਦਾ ਹੋਏਗਾ, ਤੇ ਜਿਹੜੇ ਬੱਚਿਆਂ ਦੇ ਨਾਲ, ਕਈਆਂ ਨਾਲ ਤੁਸੀਂ ਦੇਖਿਆ ਹੋਣਾ, ਇਨਇਕੁਅਲ ਹੋ ਜਾਂਦਾ।
ਹੂੰ ਓਕੇ ਹੂੰ ਹੂੰ
ਉਹਦੀ ਡਿਵੈਲਪਮੈਂਟ, ਉਹਦਾ ਵਰਕਿੰਗ ਸਟਾਈਲ, ਇਹ ਨਹੀਂ ਕਿ ਇਕੱਲਾ education is concerned with the degrees, ਉਹਦੀ ਨੌਲੇਜ ਵੀ, ਉਹਦਾ ਕੰਮ ਕਰਨ ਦਾ ਤਰੀਕਾ, ਉਹਦਾ ਹੋਰ ਤਰੀਕਾ, ਉਹ ਸਾਰੇ ਦਾ ਸਾਰਾ ਚੇਂਜ ਹੋ ਜਾਂਦਾ।
ਜੀ।
ਸੋ ਉਸ ਚੀਜ਼ ਨੂੰ, ਜਿਹੜੀ ਇਨਇਕੁਐਲਿਟੀ ਹੈ, ਉਹ ਸਮਾਜ ਨੇ ਕਈ ਵਾਰੀ ਕ੍ਰੀਏਟ ਕੀਤੀ, ਮੈਂ ਇਦਾਂ ਸਮਝਦਾ ਸਮਾਜ ਨੇ ਕ੍ਰੀਏਟ ਕੀਤੀ ਆ।
ਹੂੰ ਵੀ ਸਮਾਜ ਨੇ ਕ੍ਰੀਏਟ ਕੀਤੀ ਹੈ। ਹੂੰ
ਐਗਜ਼ਾਮਪਲ, ਜਿੱਦਾਂ ਤੁਸੀਂ ਇਕਨੋਮਿਕ ਫੈਕਟਰ ਦੀ ਗੱਲ ਕੀਤੀ ਆ, ਜਿਹੜਾ ਬੱਚਾ ਇੱਕ ਅਮੀਰ ਫੈਮਿਲੀ 'ਚ ਪੈਦਾ ਹੋਇਆ, ਉਹਨੇ ਪਹਿਲੇ ਦਿਨ ਤੋਂ ਉਹਨੂੰ ਕਿਸ ਤਰ੍ਹਾਂ ਦੇ ਟੌਇਜ਼ ਮਿਲ ਰਹੇ ਆ, ਕਿਸ ਤਰ੍ਹਾਂ ਦਾ ਉਹਦੇ ਘਰ ਦੇ ਵਿੱਚ ਪਰਿਵਾਰਿਕ ਰਸੂਖ ਮਿਲ ਰਿਹਾ, ਹਾਂ, ਪਰਵਰਿਸ਼ ਕਿੱਦਾਂ ਹੋ ਰਹੀ ਹੈ, ਉਹਨੂੰ ਸਟ੍ਰੈਸ ਕਿੰਨੀ ਹੈ, ਕਿ ਰੋਟੀ ਦੀ ਸਟ੍ਰੈਸ ਆ।
ਜੀ ਪਰਵਰਿਸ਼ ਕਿਵੇਂ ਹੋਈ,
ਸਪੋਜ਼ ਇੱਕ ਪਰਿਵਾਰ, ਦੋ ਪਰਿਵਾਰ ਲੈ ਲਈਏ, ਇੱਕ ਪਰਿਵਾਰ ਇਹ ਖਾਣ ਪੀਣ ਦੀ ਹਰ ਚੀਜ਼ ਦੀ ਸਹੂਲੀਅਤ ਆ, ਦੂਜਾ ਪਰਿਵਾਰ ਵਿਚਾਰਾ ਮਸੀਂ ਆਪਣਾ ਗੁਜ਼ਾਰਾ ਕਰ ਰਿਹਾ, ਰੋਟੀ ਪਾਣੀ ਲਈ ਕਰ ਰਿਹਾ।
ਹੂੰ ਜੀ।
ਉਹ ਆਪਣੇ ਘਰ ਵਿੱਚ ਕੋਈ ਏਸੀ ਨਹੀਂ ਲਵਾ ਕੇ ਦੇ ਸਕਦਾ, ਕੁਝ ਨਹੀਂ ਕਰ ਸਕਦਾ।
ਹੂੰ ਹੂੰ
ਉਹਦੇ ਲਈ ਬੱਚਾ ਵੀ ਜਿਹੜਾ ਹੈ, ਉਹ ਵੀ ਅਨਕੇਅਰਡ ਸੌਰਟ ਆਫ ਐਟਮੋਸਫੀਅਰ ਵਿੱਚ ਰਹਿ ਰਿਹਾ। ਹੁਣ ਉਹਨਾਂ ਦੀ ਪਰਵਰਿਸ਼ ਜਦੋਂ ਸ਼ੁਰੂ ਹੋਏਗੀ, ਭਾਵੇਂ ਉਹ ਜਿਹੜਾ ਗਰੀਬ ਘਰ ਦਾ ਬੱਚਾ ਜਿੰਨਾ ਮਰਜ਼ੀ ਗੋਡ ਗਿਫਟਡ ਹੋਵੇ, ਉਹਦੀ ਉਹ ਜਿਹੜੀ ਡਿਵੈਲਪਮੈਂਟ ਹੈ, ਉਹ ਨਹੀਂ ਹੋ ਪਾਏਗੀ ਜਦੋਂ ਤੱਕ ਉਹ ਵੱਡਾ ਹੋਏਗਾ।
ਹੂੰ
ਹੁਣ ਜਿਹੜਾ ਅਮੀਰ ਹੈ, ਉਹ ਉਹਨੂੰ ਇੱਕ ਅੱਛੇ ਸਕੂਲ ਵਿੱਚ ਭੇਜੇਗਾ, ਉਹ ਐਸੇ ਸਕੂਲ ਵਿੱਚ ਭੇਜੇਗਾ ਜਿੱਥੇ ਫੀਸ ਵੀ ਜ਼ਿਆਦਾ ਦੇ ਸਕਦਾ, ਜਿੱਥੇ ਉਹਨੂੰ ਫ- ਸਹੂਲਤਾਂ ਵੀ ਸਭ ਤੋਂ ਜ਼ਿਆਦਾ, ਉਸ ਸਕੂਲ ਦੇ ਵਿੱਚ ਅਪਰਚੂਨਿਟੀਜ਼ ਵੀ ਬਹੁਤ ਜ਼ਿਆਦਾ ਦੇਖਣ ਨੂੰ, ਕਰਨ ਨੂੰ। ਹੋ ਸਕਦਾ ਉਹ ਸਮਾਰਟ ਸਕੂਲ ਹੋਵੇ, ਕੋਈ ਸਕੂਲ ਹੋਵੇ। ਦੂਜਾ ਵਿਚਾਰਾ ਪ੍ਰਾਈਵੇਟ ਸਕੂਲ, ਸਰਕਾਰੀ ਸਕੂਲ ਵਿੱਚ ਜਾਏਗਾ ਜਿੱਥੇ ਬੋਰਡ ਵੀ ਨਹੀਂ ਹੋਏਗਾ। ਸੋ ਉੱਥੋਂ ਦੇ ਟੀਚਰਸ ਦੀ ਵੈਲਿਊ, ਟੀਚਰਸ ਦੇ ਵਰਕਿੰਗ ਦਾ ਸਟਾਈਲ, ਉਹਨਾਂ ਦੇ ਉੱਥੋਂ ਦੇ ਜਿਹੜੇ ਪ੍ਰਾਈਵੇਟ ਸਕੂਲ ਦੇ ਟੀਚਰਸ ਆ, ਉਹ ਕਿੰਨੇ ਪੜ੍ਹੇ ਲਿਖੇ ਆ, ਉਹ ਆਪ- ਉਸ ਬੱਚੇ ਨੂੰ ਕਿੱਦਾਂ ਟ੍ਰੇਨ ਕਰ ਰਿਹਾ ਤੇ ਦੂਜਾ ਬੱਚਾ ਕਿੱਦਾਂ ਟ੍ਰੇਨ ਹੋ ਰਿਹਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਜਦੋਂ ਤੱਕ ਦੋਨੋਂ ਬੱਚੇ ਸੇਮ ਦਸਵੀਂ ਕਰਨਗੇ, ਉਹਨਾਂ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ ਜਾਏਗਾ। ਉਹ ਜਿਹੜਾ ਫਰਕ ਹੈ, ਉਹਨੂੰ ਇਨਇਕੁਐਲਿਟੀ ਚ ਫਿਰ ਕਰਾਂਗੇ। ਹੁਣ ਜਦੋਂ ਅੱਗੇ ਵਧਣਗੇ ਕਾਲਜ ਲੈਵਲ ਤੇ, ਨੈਚੁਰਲੀ ਕੰਪੀਟੀਸ਼ਨ ਸ਼ੁਰੂ ਹੋਏਗਾ।
ਜੀ ਹੂੰ
ਉਹ ਦੋਨੋਂ ਆਪਸ ਵਿੱਚ ਕੰਪੀਟ ਵੀ ਨਹੀਂ ਕਰਨ ਜੋਗੇ, ਕਿਉਂਕਿ ਉਹ ਕੈਪੇਬਲ ਹੀ ਨਹੀਂ ਬਣਾਇਆ ਅਸੀਂ ਸਮਾਜ ਨੇ ਕਿ ਉਸ ਬੱਚੇ ਦੀ ਡਿਵੈਲਪਮੈਂਟ ਅਸੀਂ ਕਰ ਸਕੀਏ, ਗਰੀਬ ਬੱਚੇ ਦੀ।
ਹੂੰ ਓਕੇ
ਸੋ ਇਕਨੋਮਿਕ ਫੈਕਟਰ ਜਿਹੜਾ ਤੁਸੀਂ ਗੱਲ ਕੀਤੀ, ਉਹ ਕਿੰਨਾ ਇੰਪੋਰਟੈਂਟ ਹੈ, ਉਹ ਕਿਸ ਤਰੀਕੇ ਨਾਲ ਇਹਦੇ ਵਿੱਚ ਫਸ ਗਿਆ ਤੇ ਅਲਟੀਮੇਟਲੀ ਹੋ ਸਕਦਾ ਉਹ ਗਰੀਬ ਵਾਲਾ ਬੱਚਾ ਗੋਡ ਗਿਫਟਡ ਹੋਵੇ, ਪਰ ਅਪਰਚੁਨਿਟੀਜ਼ ਨਾ ਮਿਲਣਿਆਂ ਵਿੱਚ ਉਹ ਪਿੱਛੇ ਰਹਿ ਜਾਏ।
ਜੀ ਇਹ ਤਾਂ ਹੋ ਗਿਆ। ਚਲੋ, ਥੋੜ੍ਹੀ ਜਿਹੀ ਆਪਾਂ ਨਟਸ਼ੈਲ ਦੇ ਵਿੱਚ ਉੱਪਰੋਂ ਉੱਪਰੋਂ ਗੱਲਬਾਤ ਕੀਤੀ ਹੈ ਕਿ ਇਕਨੋਮਿਕ ਫੈਕਟਰ ਕਿਵੇਂ ਵਰਕਆਊਟ ਕਰਦਾ ਹੈ। ਜੀਓਗ੍ਰਾਫਿਕਲ ਤੌਰ ਤੇ ਆਪਾਂ ਥੋੜ੍ਹਾ ਜਿਹਾ ਇਸ ਫੈਕਟਰ ਨੂੰ ਲਈਏ, ਕਈ ਬੱਚੇ ਪਿੰਡਾਂ ਦੇ ਵਿੱਚ ਪੜ੍ਹੇ ਹੋਏ ਦੇਸੀ ਸਕੂਲਾਂ 'ਚ, ਕਿਉਂਕਿ ਸਾਡੇ ਟਾਈਮ ਦੇ ਵਿੱਚ
ਹਾਂਜੀ
ਜਿਹੜੇ ਤਾਂ ਸ਼ਹਿਰਾਂ 'ਚ ਪੜ੍ਹਦੇ ਸੀ ਉਹਨਾਂ ਲਈ ਸਾਰੀਆਂ ਸਹੂਲਤਾਂ ਹੁੰਦੀਆਂ ਸੀ, ਜਿਹੜੇ ਸਾਡੇ ਵਰਗੇ ਪਿੰਡਾਂ ਦੇ ਵਿੱਚ ਪੜ੍ਹੇ ਨੇ ਉਹਨਾਂ ਨੂੰ ਤਾਂ ਘਰੋਂ ਬੋਰੀ ਤੇ ਫੱਟੀ ਵੀ ਆਪਦੀ ਲਿਜਾ ਕੇ, ਟਾਟ ਵੀ ਨਹੀਂ ਸਨ ਸਕੂਲਾਂ ਦੇ ਵਿੱਚ ਹੁੰਦੇ, ਉਹਨਾਂ ਸਕੂਲਾਂ ਦੇ ਵਿੱਚ ਪੜ੍ਹੇ ਆ। ਪਰ ਉਹਨਾਂ ਦੇ ਵਿੱਚੋਂ ਕਈ ਬੱਚੇ ਨੇ ਜਿਹੜੇ ਬੜੇ ਅੱਗੇ ਜਾ ਕੇ ਡਿਵੈਲਪ। ਜੇ ਆ ਇਹਨੂੰ ਜੀਓਗ੍ਰਾਫੀਕਲ ਤੌਰ ਦੇ ਉੱਤੇ ਇਹਨੂੰ ਫੈਕਟਰ ਨੂੰ ਕਾਊਂਟ ਕਰੀਏ, ਕਿਵੇਂ ਲੈਂਦੇ ਹੋ ਤੁਸੀਂ, ਇਹਦਾ ਕਿਵੇਂ ਇਫੈਕਟ ਬਣਦਾ?
ਬਿਲਕੁਲ ਤੁਸੀਂ ਤੁਸੀਂ ਬਿਲਕੁਲ ਠੀਕ ਗੱਲ ਕਹੀ। ਉਸ ਤੋਂ ਪਹਿਲਾਂ ਸਾਡੇ, ਕਿਉਂਕਿ ਅਸੀਂ ਜਦੋਂ ਅਸੀਂ ਪੜ੍ਹੇ ਆ, ਉਹ ਸਟੇਜ ਹੋਰ ਸੀ।
ਜੀ।
ਜਿਹੜੀ ਹੁਣ ਸਟੇਜ ਹੈ ਇਨਫੋਰਮੇਸ਼ਨ ਟੈਕਨੋਲੋਜੀ ਦਾ, ਹੁਣ ਸਟੇਜ ਹੋਰ ਆ ਗਈ, ਇਹ ਫਰਕ ਆ ਗਿਆ।
ਜੀ।
ਪਰ ਉਸ ਵੇਲੇ ਵੀ ਉਹ ਜਿਹੜੇ ਬੱਚੇ ਕਿਉਂ ਉੱਤੇ ਚਲੇ ਗਏ? ਉਸ ਵੇਲੇ ਪਹਿਲੇ ਚੀਜ਼ ਤਾਂ ਇਹ ਸੀ ਕਿ ਪ੍ਰਾਈਵੇਟ ਸਕੂਲਾਂ ਦਾ ਰੁਝਾਨ ਨਹੀਂ ਸੀ।
ਨਹੀਂ ਸੀ ਉਸ ਵੇਲੇ, ਬਿਲਕੁਲ ਸੀ, ਬਿਲਕੁਲ।
ਭਾਵੇਂ ਉਹ ਗੌਰਮੈਂਟ ਦੇ ਸਕੂਲ ਸ਼ਹਿਰਾਂ ਵਿੱਚ ਸੀ ਤੇ ਭਾਵੇਂ ਉੱਥੇ ਸੀ, ਸੀਗੇ ਗੌਰਮੈਂਟ ਹੀ, ਅਸੀਂ ਸਾਰੇ ਗੌਰਮੈਂਟ ਸਕੂਲਾਂ ਵਿੱਚ ਹੀ ਪੜ੍ਹਦੇ ਸੀ।
ਜੀ।
ਅੱਛਾ, ਉਹਦੇ ਨਾਲ ਕੀ ਸੀ, ਨਾਲੇ ਉਸ ਵੇਲੇ ਸਟੇਜ ਇਹ ਸੀ ਕਿ ਇੰਡੀਆ ਜਿਹੜਾ, ਸਪੈਸ਼ਲੀ ਅਸੀਂ ਜਿਸ ਪੰਜਾਬ ਦੀ ਗੱਲ ਕਰਦੇ ਹਾਂ, ਨਵਾਂ ਨਵਾਂ ਆਜ਼ਾਦ ਹੋਇਆ ਸੀ, ਹਰ ਇੱਕ ਬੰਦੇ ਨੂੰ ਇੱਕ ਆਬਜੈਕਟਿਵ ਸੀ, ਹਰ ਇੱਕ ਟੀਚਰ ਨੂੰ ਵੀ ਸੀ ਕਿ ਮੈਂ ਅੱਛੇ ਸਟੂਡੈਂਟ ਪੜ੍ਹਾਵਾਂ, ਮੈਂ ਕਰਾਂ। ਨੈਸ਼ਨਲਿਜ਼ਮ ਦਾ ਉਹਨਾਂ ਦੇ ਵਿੱਚ ਕੁੱਟ-ਕੁੱਟ ਕੇ ਭਰਿਆ ਹੋਇਆ ਸੀ।
ਜੀ ਜੀ।
ਹੁਣ ਤੁਸੀਂ ਦੇਖੋ, ਜੇ ਪਿਛਲੇ ਪੱਚੀ ਸਾਲਾਂ ਵਿੱਚ ਜਾਂ ਤੀਹ ਸਾਲਾਂ ਵਿੱਚ ਪੰਜਾਬ ਨੂੰ ਹੀ ਦੇਖੋ ਤੇ ਤੁਹਾਨੂੰ ਸਕੂਲਾਂ 'ਚ ਕਿੰਨੇ ਟਿਊਸ਼ਨ ਸੈਂਟਰ ਖੁੱਲ੍ਹ ਗਏ, ਕਿੰਨੇ ਪ੍ਰਾਈਵੇਟ ਸਕੂਲ ਖੁੱਲ੍ਹ ਗਏ। ਹੁਣ ਜਿਹੜੀ ਹੈ ਉਹ ਦੋਨਾਂ ਦੀ ਇਨਇਕੁਐਲਿਟੀ ਸਕੂਲਾਂ ਦੀ ਹੋਰ ਵੱਧ ਗਈ।
ਜੀ।
ਹੁਣ ਸਰਕਾਰੀ ਸਕੂਲ 'ਚ ਉਹ ਬੱਚੇ ਜਾ ਰਹੇ ਆ ਜਿਨ੍ਹਾਂ ਨੂੰ ਮਿਡ ਡੇ ਮੀਲ ਚਾਹੀਦਾ ਜਾਂ ਜਿਨ੍ਹਾਂ ਨੂੰ ਕੋਈ ਸਟਾਈਪੰਡ ਚਾਹੀਦਾ ਜਾਂ ਉਸ ਲੈਵਲ ਤੇ।
ਜੀ।
ਉਹ ਇਹ ਨਹੀਂ ਦੇਖਦੇ ਕਿ ਟੀਚਰ ਕਿੱਦਾਂ ਦਾ ਜਾਂ ਕੋਈ ਚੀਜ਼ ਆ। ਕ੍ਰਾਈਟੀਰੀਆ ਐਜੂਕੇਸ਼ਨ ਦੇ ਸਟੈਂਡਰਡ ਨੂੰ ਘਟਾ ਕੇ ਅਸੀਂ ਕਿਸੇ ਹੋਰ ਬੇਸਿਸ ਤੇ ਚਲੇ ਗਏ।
ਓਕੇ, ਸੋ ਐਜੂਕੇ ਤੁਸੀਂ ਦੇਖੋ ਥੋੜ੍ਹਾ ਜਿਹਾ ਡਾਕਟਰ ਸਾਹਿਬ, ਇੱਥੇ ਮੈਂ ਥੋੜ੍ਹਾ ਜਿਹਾ ਰੋਕਣਾ ਚਾਹਾਂ। ਐਜੂਕੇਸ਼ਨ ਦਾ ਸਟੈਂਡਰਡ, ਜਿਹੜੇ ਪ੍ਰਾਈਵੇਟ ਸਕੂਲ ਨੇ, ਪ੍ਰਾਈਵੇਟ ਸਕੂਲਾਂ ਦੇ ਵਿੱਚ ਬਹੁਤਾਤ ਵਿੱਚ ਦਸ ਪਲੱਸ ਦੋ ਵਾਲੇ ਟੀਚਰ ਪੜ੍ਹਾ ਰਹੇ ਨੇ, ਮੈਂ ਦੇਖ ਕੇ ਆਇਆ ਪੰਜਾਬ ਦੇ ਵਿੱਚ। ਸਰਕਾਰੀ ਸਕੂਲਾਂ ਦੇ ਵਿੱਚ ਜਿਹੜੇ ਬੀਐਡ ਕੀਤੇ ਹੋਏ ਨੇ, ਜੇਬੀਟੀ ਕੀਤੀ ਹੋਈ ਹੈ, ਜਿਨ੍ਹਾਂ ਨੇ ਐਮਐਡ ਕੀਤੀ ਹੋਈ ਹੈ, ਉਹ ਜਿਹੜੇ ਟੀਚਰ ਨੇ ਉਹ ਸਕੂਲਾਂ ਗਵਰਨਮੈਂਟ ਦੇ ਵਿੱਚ ਜੌਬ ਹੀ ਨਹੀਂ ਮਿਲਦੀ। ਇਸ ਤਰ੍ਹਾਂ ਵਧੀਆ ਟੀਚਰ, ਵੈਲ ਕੁਆਲੀਫਾਈਡ ਟੀਚਰ ਹੋਣ ਦੇ ਬਾਵਜੂਦ ਕਿ ਉਹਨਾਂ ਦਾ ਧਿਆਨ ਆ ਫੂਡ ਵਾਲੇ ਪਾਸੇ ਤੇ ਹੋਰ ਪਾਸੇ ਕੇਂਦਰਿਤ ਕਰ ਦਿੱਤਾ ਗਿਆ।
ਨਹੀਂ ਨਹੀਂ, ਉਹ ਉਹ ਵੀ ਅੱਛਾ ਪੜ੍ਹਾ ਰਹੇ ਹੈ, ਮੈਂ ਕਿਸੇ ਟੀਚਰ ਨੂੰ ਕੋਈ ਗਲਤ ਨਹੀਂ ਕਹਿੰਦਾ। ਦੀ ਕੁਆਲਿਟੀ is ਕਿ ਜੋ ਵੀ ਪੜ੍ਹਾਇਆ ਜਾ ਰਿਹਾ ਹੈ, ਜੋ ਉਹਨਾਂ ਦੇ ਐਕਚੁਅਲ ਸਟੈਂਡਰਡ ਤਾਂ ਠੀਕ ਹੈ ਸਰਕਾਰ ਵੱਲੋਂ ਫਿਕਸਡ ਹੈ, ਠੀਕ, ਪਰ ਪ੍ਰਾਈਵੇਟ ਵਾਲੇ ਜਿਹੜੇ ਆ ਉਸ ਨੂੰ ਫੈਸਿਲਿਟੀ ਜ਼ਿਆਦਾ ਦੇ ਰਹੇ ਆ।
ਹੂੰ ਹੂੰ ਹੂੰ
ਜਿੱਦ ਜਿੱਦਾਂ ਲੈਬਸ ਆ, ਮੰਨ ਲਓ ਸਾਇੰਸ ਪੜ੍ਹਾਉਣਾ, ਇੱਕ ਸਾਇੰਸ ਟੀਚਰ ਉੱਥੇ ਵੀ ਹੈ ਤੇ ਉੱਥੇ ਵੀ ਹੈ, ਪਰ ਸਾਇੰਸ ਦਾ ਜੇ ਇਕਵਿਪਮੈਂਟ ਹੀ ਨਹੀਂ ਆਇਆ ਜਾਂ ਸਾਇੰਸ ਦਾ ਐਕਸਪੈਰੀਮੈਂਟ ਹੀ ਨਹੀਂ ਆਇਆ, ਉਹ ਬੱਚਿਆਂ ਨੂੰ ਟੀਵੀ ਤੇ ਹੀ ਦਿਖਾ ਰਹੇ ਆ, ਕਰਕੇ ਦਿਖਾ ਹੀ ਨਹੀਂ ਸਕਦੇ, ਔਰ ਸਪੈਸ਼ਲੀ ਅੱਜ ਕੱਲ੍ਹ ਤਾਂ ਸਪ- ਬਹੁਤ ਇੰਪੋਰਟੈਂਟ ਹੋ ਗਿਆ।
ਫੈਸਿਲਿਟੇਟ ਓਕੇ ਜੀ ਜੀ ਜੀ
ਹਰ ਇੱਕ ਉਹ ਕਹਿੰਦੇ ਆ ਜੀ ਟੀਵੀ ਤੇ ਅਸੀਂ ਹਰ ਚੀਜ਼ ਤਾਂ ਦਿਖਾ ਦਿੰਦੇ ਹਾਂ, ਪ੍ਰੋਜੈਕਟਰ ਲਾਓ, ਸਭ ਕੁਝ ਦਿਖਾ ਦਿਓ।
ਹੂੰ ਹੂੰ
ਟੀਚਰ ਦਾ ਹੌਲੀ ਹੌਲੀ ਰੋਲ ਜਿਹੜਾ ਉਹ ਘਟਾਇਆ ਜਾ ਰਿਹਾ
ਓਕੇ ਹੂੰ
ਡਿਜੀਟਲ ਆਉਣ ਕਰਕੇ।
ਹੂੰ ਹੂੰ
ਬਟ ਇੱਕ ਅਸੀਂ ਗੱਲ ਭੁੱਲ ਜਾਂਦੇ ਆ ਕਿ ਉਹ ਜਿਹੜਾ ਬੱਚਾ ਡਿਜੀਟਲ ਹੈ, ਜਿੱਦਾਂ ਪਹਿਲੇ ਤੁਸੀਂ ਇਕਨੋਮਿਕ ਫੈਕਟਰ ਕੀਤਾ, ਕੀ ਉਹ ਡਿਜੀਟਲ ਲੈਣ ਦੇ ਕੈਪੇਬਲ ਹੈ? ਕੀ ਉਹ ਸੈੱਲ ਫੋਨ ਜਾਂ ਹੋਰ ਕੰਪਿਊਟਰ ਲੈਣ ਦੇ ਜਾਂ ਉਹ ਚੀਜ਼ਾਂ, ਉਹ ਵਿਚਾਰੇ ਦੀ ਤਾਂ ਰੋਟੀ ਨਹੀਂ ਚੱਲ ਰਹੀ। ਜਿਹੜਾ ਬੱਚ ਜਿਹੜੀ ਫੈਮਿਲੀ ਸੱਤ ਤੋਂ ਦਸ ਹਜ਼ਾਰ ਸਾ ਮਹੀਨੇ ਦਾ ਕਮਾਉਂਦੀ ਹੈ, ਉਹ ਕੰਪਿਊਟਰ ਕਿੱਥੋਂ ਲੈ ਲੇਗੀ?
ਉਹ ਕਿੱਥੋਂ ਬੱਚੇ ਜੀ?
ਕੰਪਿਊਟਰ ਲੈ ਕੇ ਫਿਰ ਉਹ ਉਹਦੇ ਚ ਡਾਟਾ ਕਿੱਦਾਂ ਪਵਾਏਗੀ? ਸੋ ਉਹ ਜਿਹੜੀਆਂ ਚੀਜ਼ਾਂ ਹੈਗੀਆਂ, ਉਹ ਸਰਕਾਰੀ ਤੇ ਜਿਹੜਾ ਪ੍ਰਾਈਵੇਟ ਵਾਲਾ ਉਹ ਅਫੋਰਡ ਕਰ ਸਕਦਾ, ਪ੍ਰਾਈਵੇਟ ਵਾਲਾ ਸਾਰੀ ਚੀਜ਼ ਅਫੋਰਡ ਕਰ ਸਕਦਾ। ਇਸ ਕਰਕੇ ਟੀਚਰਾਂ ਦਾ ਲੈਵਲ ਸੇਮ ਹੁੰਦਿਆਂ ਹੋਇਆਂ ਜਾਂ ਘੱਟ, ਜੇ ਪ੍ਰਾਈਵੇਟ ਵਿੱਚ ਘੱਟ ਵੀ ਹੈ ਤਾਂ ਵੀ ਉਹ ਕਵਰ ਅਪ ਹੋ ਜਾਂਦਾ, ਕਿਉਂਕਿ ਉਹਨਾਂ ਕੋਲ ਫੈਸਿਲਿਟੀਆਂ ਹੈਗੀਆਂ।
ਓਕੇ, ਸੋ ਇਹਦਾ ਮਤਲਬ ਡਾਕਟਰ ਸਾਹਿਬ ਇਹ ਹੋਇਆ ਕਿ ਜੀਓਗ੍ਰਾਫਿਕਲ, ਜਿਵੇਂ ਤੁਸੀਂ ਗੱਲ ਕੀਤੀ ਹੈ, ਫੈਕਟਰ ਨੂੰ ਅਰਬਨ ਵਰਸਸ ਰੂਰਲ ਵੱਲ ਨੂੰ ਆਪਾਂ ਲਈਏ ਤੇ ਇਹਦਾ ਬੜਾ ਵੱਡਾ ਇਫੈਕਟ ਪੈਂਦਾ ਵਾਕਈ।
ਹਾਂਜੀ, ਰੂਰਲ ਵਿੱਚ ਬੜਾ ਇਫੈਕਟ ਹੈਗਾ, ਬਹੁਤ ਇਫੈਕਟ ਹੈਗਾ।
ਹੁਣ ਕੀ ਇਹਦੇ ਨਾਲ ਸੋਸ਼ਲ ਤੇ ਕਲਚਰ ਫੈਕਟਰ ਵੀ ਇਫੈਕਟ ਕਰਦੇ ਨੇ?
ਬਿਲਕੁਲ, ਸੋਸ਼ਲ ਬੜਾ ਇੰਪੋਰਟੈਂਟ ਫੈਕਟਰ ਹੈ ਔਰ ਕਲਚਰਲ ਵੀ ਇੰਪੋਰਟੈਂਟ ਫੈਕਟਰ ਹੈ।
ਉਹ ਕਿਵੇਂ? ਉਹ ਕਿਵੇਂ?
ਹੁਣ ਜੇ ਦੇਖੀਏ ਤੇ ਪੰਜਾਬ ਦੇ ਵਿੱਚ ਜਿਹੜੇ ਗੌਰਮੈਂਟ ਸਕੂਲਾਂ ਦੇ ਵਿੱਚ ਇਸ ਵੇਲੇ ਬਹੁਤ ਤਾਦਾਦ ਕਿਹੜੇ ਬੱਚਿਆਂ ਦੀ ਹੈ? ਤੁਹਾਨੂੰ ਜ਼ਿਆਦਾਤਰ ਉੱਥੇ ਪ੍ਰਵਾਸੀ ਬੱਚੇ ਮਿਲਣਗੇ।
ਓਕੇ ਹੂੰ
ਜਿਹੜੇ ਸਾਡੇ ਜਿਹੜੇ ਥੋੜੇ ਜਿਹੇ ਥੋੜੇ ਜਿਹੇ ਵੀ ਮੀਡੀਅਮ ਆਰਡਰ ਦੇ ਵੀ ਫੈਮਲੀਜ਼ ਆ, ਉਹ ਉਹਨਾਂ ਨੂੰ ਪ੍ਰਾਈਵੇਟਲੀ ਭੇਜਣਗੇ। ਹੁਣ ਜਦੋਂ ਉਹ ਉਸ ਸਕੂਲ ਵਿੱਚ ਜਾਣਗੇ, ਉਸ ਸਕੂਲ ਦਾ ਮਾਹੌਲ ਕਿੱਦਾਂ ਦਾ ਹੋਏਗਾ, ਉਸ ਸਕੂਲ ਦਾ ਵਰਕਿੰਗ ਕਿੱਦਾਂ ਦੀ ਹੋਏਗੀ? ਸੋਸ਼ਲ ਆ ਗਈ ਨਾ ਵੈਲਿਊ। ਇੱਕ ਥਾਂ ਤੇ ਸਾਰੇ ਗਰੀਬ ਬੱਚੇ ਆ, ਇੱਕ ਥਾਂ ਤੇ ਮਿਡਲ ਆਰਡਰ ਬੰਦੇ ਆ, ਇੱਕ ਥਾਂ ਤੇ ਵੈਰੀ ਹਾਈ ਕਲਾਸ ਬੰਦੇ ਆ। ਉਹਨਾਂ ਦਾ ਜਿਹੜਾ ਰੋ ਸੋਚਣ ਦਾ ਤਰੀਕਾ, ਉਹਨਾਂ ਦਾ ਬੈਠਣ ਦਾ ਤਰੀਕਾ, ਉਹਨਾਂ ਦਾ ਹੋਰ ਚੀਜ਼ਾਂ ਬਾਰੇ ਨੌਲੇਜ ਦਾ ਤਰੀਕਾ। ਹੁਣ ਸਪੋਜ਼ ਕਰੋ ਮਿਡਲ ਆਰਡਰ ਘਰ ਦੇ ਵਿੱਚ ਅਖਬਾਰ ਲੱਗੀ ਹੋਈ ਆ, ਉਹ ਅਖਬਾਰ ਦੀ ਖਬਰ ਡਿਸਕਸ ਹੋ ਰਹੀ ਹੈ ਘਰ ਵਿੱਚ।
ਹੂੰ ਹੂੰ ਓਕੇ
ਸੋ ਉਹ ਜਿਹੜੀ ਫੈਮਿਲੀ, ਜਿਹੜਾ ਬੱਚੇ ਗਏ ਆ, ਉਹਨਾਂ ਨੂੰ ਉਸ ਖਬਰ ਬਾਰੇ ਪਤਾ ਹੈ। ਪਰ ਜਿਹੜਾ ਗਰੀਬ ਬੱਚਾ ਜਿਹਦੇ ਘਰ ਕੁਝ ਵੀ ਨਹੀਂ ਆ ਰਿਹਾ,
ਅਖਬਾਰ ਨਹੀਂ ਹੈ,
ਉਹ ਉਸ ਖਬਰ ਬਾਰੇ ਸੋਚ ਵੀ ਨਹੀਂ ਸਕਦਾ।
ਕਿਉਂਕਿ ਨਾ ਉਹਦੇ ਕੋਲ ਕੰਪਿਊਟਰ ਹੈ, ਨਾ ਉਹਦੇ ਕੋਲ ਨਿਊਜ਼ਪੇਪਰ ਹੈ, ਉਹ ਸੋਚ ਹੀ ਨਹੀਂ ਸਕਦਾ। ਸੋ ਇਹਦਾ ਮਤਲਬ ਮੈਂਟਲ ਜਿਹੜੀ ਡਿਫਰੈਂਸ ਆ ਗਿਆ ਇੱਥੇ ਬਹੁਤ ਵੱਡਾ ਫਰਕ, ਇਨਇਕੁਐਲਿਟੀ, ਓਕੇ।
ਡਿਫਰੈਂਸ ਆ ਗਿਆ। ਹਾਂ, ਇਨਇਕੁਐਲਿਟੀ ਆ ਗਈ। ਅਸੀਂ ਅਲਟੀਮੇਟਲੀ ਦੇਖਦੇ ਪਏ ਹਾਂ ਕਿ ਉਹ ਬੱਚੇ, ਅਸੀਂ ਮੈਂ ਪਹਿਲੇ ਸ਼ੁਰੂ 'ਚ ਇਹ ਕਿਹਾ ਕਿ ਇੱਕ ਬੱਚਾ ਜਦੋਂ ਦੋ ਬੱਚੇ ਜਨਮ ਤੋਂ ਲੈ ਕੇ ਵੀਹ ਸਾਲ ਤੱਕ, ਵੀਹ ਸਾਲ ਵੀ ਨਾ ਲਵਾਂ, ਸੋਲਾਂ ਸਾਲ ਤੱਕ ਬਾਰ੍ਹਵੀਂ ਕਰਦੇ ਆ, ਅਗਲਾ ਤੇ ਵੱਖਰੀ ਇਸ਼ੂ ਹੈਗਾ ਜਿਹੜਾ ਯੂਨੀਵਰਸਿਟੀ ਵਾਲਾ, ਪਰ ਬਾਰ੍ਹਵੀਂ ਕਰਦੇ ਆ, ਉੱਥੋਂ ਤੱਕ ਹੀ ਕਿੰਨਾ ਫਰਕ ਆ ਜਾਂਦਾ।
ਹੂੰ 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 ਹਾਂ ਹਾਂ ਹਾਂ
ਤੇ ਫਿਰ ਯੂਨੀਵਰਸਿਟੀ ਵਿੱਚ ਤਾਂ ਅੱਗੇ ਪੀ ਐਚ ਡੀਆਂ ਜਾਂ ਹੋਰ ਪਾਸੇ ਤਾਂ ਉਹ ਕੁਆਲੀਫਾਈ ਨਹੀਂ ਕਰ ਪਾਉਂਦੇ,
ਓਕੇ।
ਕਿਉਂਕਿ ਉਸ ਪਾਸੇ ਜਾ ਸੋਚ ਹੀ ਨਹੀਂ ਹੈ। ਤੁਸੀਂ ਦਸਵੀਂ ਪਾਸ ਗਵਰਨਮੈਂਟ ਸਕੂਲ ਤੋਂ ਤੁਸੀਂ ਪੁੱਛ ਲਓ ਕਿ ਪੀ ਐਚ ਡੀ ਕੀ ਹੁੰਦੀ ਹੈ, ਸ਼ਾਇਦ ਨਾ ਦੱਸ ਸਕਣ, ਪਰ ਦਸਵੀਂ ਪਾਸ ਗਵਰਨਮੈਂਟ ਸਕੂਲ, ਪ੍ਰਾਈਵੇਟ ਸਕੂਲ ਦੇ ਬੱਚੇ ਕੋਲੋਂ he will be ਤਿਆਰੀ ਕਰਦਾ ਹੋਏਗਾ ਮੈਡੀਕਲ ਦੀ, ਇੰਜੀਨੀਅਰਿੰਗ ਦੀ, ਪ੍ਰੀ ਪਲਾਨ ਕਰਦਾ ਹੋਏਗਾ।
ਹੂੰ ਹੂੰ ਪਹਿਲਾਂ ਹੀ ਪ੍ਰੀ ਪਲਾਨ।
ਉਹ ਪ੍ਰੀ ਪਲਾਨ ਕੌਣ ਕਰ ਰਿਹਾ? ਉਹਦਾ ਪੇਰੈਂਟਸ ਕਰ ਰਹੇ ਆ। ਉਹਦੀ ਪੇਰੈਂਟਲ ਸਪੋਰਟ ਜਿਹੜੀ ਹੈ, ਪੇਰੈਂਟਸ ਦਾ ਐਜੂਕੇਟਿਡ ਹੋਣਾ, ਪੇਰੈਂਟਸ ਦਾ ਨੌਲੇਜੇਬਲ ਹੋਣਾ, ਪੇਰੈਂਟਸ ਉਹ ਇਨਇਕੁਐਲਿਟੀ ਪੈਦਾ ਕਰ ਰਿਹਾ। ਜਦ ਕਿ ਇਹ ਚੀਜ਼ ਸਮਾਜ ਨੂੰ ਕਰਨੀ ਚਾਹੀਦੀ ਸੀ, ਸਮਾਜ ਨੂੰ ਇਸ ਚੀਜ਼ ਨਾਲ ਜੁੜ ਕੇ ਉਹਨਾਂ ਬੱਚਿਆਂ ਦੀ ਹੈਲਪ ਐਂਡ ਗਾਈਡੈਂਸ ਕਰਨੀ ਚਾਹੀਦੀ।
ਹੂੰ ਨਹੀਂ, ਸਮਾਜ ਦੇ ਨਾਲ ਨਾਲ ਡਾਕਟਰ ਸਾਹਿਬ, ਜਿਹੜੇ ਪੋਲੀਟੀਕਲ ਏਜੰਡੇ ਨੇ ਤੇ ਪਾਲਿਸੀ ਫੈਕਟਰ ਨੇ, ਇਹ ਇਫੈਕਟ ਨਹੀਂ ਕਰਦੇ? ਜੇ ਪਾਲਿਸੀ ਇਸ ਤਰ੍ਹਾਂ ਦੀ ਹੋਵੇ, ਪੋਲੀਟੀਕਲ ਲੋਕ ਇਹਦੇ ਬਾਰੇ ਅਵੇਅਰ ਹੋਣ, ਸਮਾਜ ਤਾਂ ਤਾਂ ਸਮਾਜ ਨੂੰ ਬਣਾਉਣ ਦੇ ਲਈ ਪੋਲੀਟੀਕਲ ਲੋਕਾਂ ਦਾ ਬੜਾ ਵੱਡਾ ਹੱਥ ਹੈ। ਕੀ ਪੋਲੀਟੀਕਲ ਤੇ ਪਾਲਿਸੀ ਫੈਕਟਰ ਵੀ ਇਹਦੇ ਉੱਤੇ ਕੰਮ ਕਰਦੇ?
ਬਿਲਕੁਲ ਬਿਲਕੁਲ, ਬਹੁਤ ਕੰਮ ਕਰਦੇ ਆ, ਕਿਉਂਕਿ ਪਾਲਿਸੀਜ਼ ਕਿੱਦਾਂ ਦੀਆਂ ਹੋਣਗੀਆਂ ਸਰਕਾਰ ਦੀਆਂ, ਕੀ ਉਹ ਪਾਲਿਸੀਜ਼ ਉਹਨਾਂ ਬੱਚਿਆਂ ਲਈ ਹੈ ਜਿਹੜੇ ਬੱਚੇ ਬਿਲਕੁਲ ਲੋਐਸਟ ਥਾਂ ਤੇ ਪਏ ਆ, ਕਿ ਪਾਲਿਸੀ ਉਹਨਾਂ ਬੱਚਿਆਂ ਲਈ ਹੈ ਜਿਹੜੇ ਅਫੋਰਡ ਕਰ ਰਹੇ ਆ।
ਯੈਸ ਜੀ।
ਅਸੀਂ ਕੀ ਕਰਦੇ ਆ, ਪਾਲਿਸੀਜ਼ ਜਦੋਂ ਬਣਾਉਣ ਲੱਗਦੇ ਆ, ਅਸੀਂ ਇੱਕ ਮੀਡੀਅਨ ਜਿਹਾ ਲੈ ਲੈਂਦੇ ਆ। ਮੀਡੀਅਨ ਜਿਹੜੇ ਥੱਲੇ ਵਾਲੇ ਆ, ਉਹ ਤਾਂ ਬਹੁਤ ਗਰੀਬ ਹੈਗੇ ਆ,
ਹੂੰ
ਅਸੀਂ ਉਹਨਾਂ ਬਾਰੇ ਤਾਂ ਸੋਚਦੇ ਹੀ ਨਹੀਂ। ਹੁਣ ਜਿੱਦਾਂ ਤੁਸੀਂ ਨੀਟ ਯੂਜੀ ਦਾ ਲਿੱਤਾ, ਜੇ ਤੁਸੀਂ ਉਹਨਾਂ ਦੀ ਸਾਰੀ ਤੇਈ ਲੱਖ ਬੱਚਿਆਂ ਦਾ ਜਿਹੜਾ ਤੁਸੀਂ ਕਰ ਚੁੱਕੇ ਹੋ, ਰੀਸੈਂਟਲੀ ਸਕੈਂਡਲ ਹੈ, ਤੁਸੀਂ ਤੇਈ ਲੱਖ ਦੇ ਤੇਈ ਲੱਖ ਬੱਚਿਆਂ ਦਾ ਪ੍ਰੋਫਾਈਲ ਚੈੱਕ ਕਰ ਲਓ, ਤੁਹਾਨੂੰ ਉਹਨਾਂ ਵਿੱਚੋਂ ਕੋਈ ਬੱਚਾ ਗਰੀਬ ਤੋਂ ਨਹੀਂ ਮਿਲੇਗਾ, ਕਿਉਂਕਿ ਉਸ ਪਾਸੇ ਟੁਰਿਆ ਹੀ ਨਹੀਂ।
ਆ ਪਿੱਛੇ ਰੀਸੈਂਟਲੀ ਬੜਾ ਵੱਡਾ ਸਕੈਂਡਲ ਯਾ ਓਕੇ ਇਨਇਕੁਐਲਿਟੀ,
ਇਨਇਕੁਐਲਿਟੀ। ਜਦ ਕਿ ਕੀ ਉਹ ਕੈਪੇਬਲ ਨਹੀਂ ਬਣ ਸਕਦਾ ਡਾਕਟਰ ਦੇ?
yes, why not?
ਉਹ ਵੀ ਬਣ ਸਕਦਾ। ਹੋ ਸਕਦਾ ਉਹ ਇਹ ਠੀਕ ਹੈ ਕਿ ਤੁਹਾਨੂੰ ਓਕੇਜਨਲੀ ਇੱਕ ਅੱਧੀ ਐਗਜ਼ਾਮਪਲ, ਦੋ ਐਗਜ਼ਾਮਪਲਾਂ ਮਿਲ ਜਾਣਗੀਆਂ।
ਹੂੰ ਹੂੰ ਬਟ
ਇਹਨੂੰ ਇਹ ਨਾ ਸੋਚਿਆ ਜਾਏ ਕਿ it is in general, but ਉਹ ਜਿਹੜੀਆਂ ਸਪੈਸੀਫਿਕ ਐਗਜ਼ਾਮਪਲ ਮਿਲਣਗੀਆਂ, ਉਹਨਾਂ ਦੇ ਹਾਲਾਤ ਕਿੱਦਾਂ ਦੇ ਹੋਣਗੇ, ਕੀ ਪਤਾ ਉਹਨਾਂ ਨੂੰ ਕਿਹੜੀ ਥਾਂ ਤੋਂ ਅਸਿਸਟੈਂਸ ਮਿਲ ਗਈ, ਕੀ ਹੋ ਗਿਆ, ਉਹ ਕਿੱਦਾਂ ਚੜ ਗਏ। ਇੱਕ ਇੱਕ ਕੇਸ ਹਿਸਟਰੀ ਪੜਨ ਵਾਲੀ ਹੁੰਦੀ ਹੈ।
ਡਾਕਟਰ ਸਾਹਿਬ, ਅਸਲ 'ਚ ਨਾ ਵਿਸ਼ਾ ਬੜਾ ਗੰਭੀਰ ਜਿਹਾ ਲੈ ਲਿਆ ਆਪਾਂ ਅੱਜ ਤੁਹਾਡੇ ਨਾਲ।
ਹਾਂਜੀ, ਇਹਦੇ
ਮੈਂ ਇਸੇ ਕਰਕੇ ਸਾਂਝ ਪਾ ਰਿਹਾ ਸੀ ਕਿਉਂਕਿ ਤੁਹਾਡੀ ਗਹਿਰਾਈ ਹੈ ਜਿਹਨਾਂ ਵਿਸ਼ਿਆਂ ਦੇ ਵਿੱਚ। ਜੇ ਥੋੜ੍ਹੀ ਜਿਹੀ ਪੋਲੀਟੀਕਲ ਗੱਲਬਾਤ ਕੀਤੀ ਹੈ ਤੇ ਕੁਦਰਤੀ ਗੱਲ ਹੈ, ਪੋਲੀਟੀਕਲ ਦੇ ਨਾਲ ਨਾਲ ਜੇ ਸਮਾਜ ਦੀ ਗੱਲ ਕੀਤੀ, ਫੈਮਿਲੀ ਫੈਕਟਰ ਵੀ ਤਾਂ ਕਾਊਂਟ ਕਰੇਗਾ ਨਾ?
ਬਿਲਕੁਲ, ਪਹਿਲੇ ਮੈਂ ਕਿਹਾ ਫੈਮਿਲੀ ਫੈਕਟਰ ਦੇ ਨਾਲ ਹੈਲਥ ਫੈਕਟਰ ਵੀ ਆਏਗਾ ਇਹਦੇ ਵਿੱਚ।
ਹੂੰ
ਜਦੋਂ ਫੈਮਿਲੀ ਇੱਕ ਗਰੀਬ ਫੈਮਿਲੀ ਹੈ, ਜਿਹਦੇ ਘਰ ਮਸੀਂ ਰੋਟੀ ਚੱਲਦੀ ਹੈ, ਉਹਦੇ ਬੱਚੇ ਮਾਲਨਿਊਟ੍ਰੀਸ਼ਨ ਵਿੱਚ ਹੋਣ,
ਹੂੰ ਹੂੰ
ਉਹ ਬੱਚਿਆਂ ਦਾ ਕਿੱਦਾਂ ਦਾ ਦਿਮਾਗ ਦੀ ਡਿਵੈਲਪਮੈਂਟ ਹੋਏਗੀ, ਕਿੱਦਾਂ ਦੇ ਅੰਗਾਂ ਦੀ ਡਿਵੈਲਪਮੈਂਟ ਹੋਏਗੀ, ਇਹ ਸਾਰੀਆਂ ਚੀਜ਼ਾਂ ਕਾਊਂਟ ਕਰਨਗੀਆਂ। ਸੋ ਫੈਮਿਲੀ ਫੈਕਟਰ ਉਹਨਾਂ, ਮੰਨ ਲਓ ਪੇਰੈਂਟਸ, ਜਿੱਦਾਂ ਮੈਂ ਪਹਿਲੇ ਕਿਹਾ, ਪੇਰੈਂਟਸ ਹੀ ਪੜ੍ਹੇ ਲਿਖੇ ਨਹੀਂ ਆ, ਉਹਨਾਂ ਨੂੰ ਇਹ ਨਹੀਂ ਪਤਾ ਕਿ ਨੀਟ ਕੀ ਹੁੰਦਾ, ਉਹਨਾਂ ਨੂੰ ਇਹ ਨਹੀਂ ਪਤਾ ਕਿ ਮੈਂ ਕਿੱਧਰ ਨੂੰ ਲੈ ਕੇ ਜਾਣਾ।
ਹੂੰ ਹੂੰ
ਤੁਸੀਂ ਜਦੋਂ ਪੰਜਾਬ ਵਿੱਚ ਜਿਹੜੇ ਬੱਚੇ ਡਾਕਟਰੀ ਕਰਦੇ ਆ ਜਾਂ ਇੰਜੀਨੀਅਰਿੰਗ ਕਾਲਜ ਜਾਂਦੇ ਆ, ਉਹਨਾਂ ਬੱਚਿਆਂ ਦਾ ਛੇਵੀਂ ਸੱਤਵੀਂ ਤੋਂ ਬਾਅਦ ਉਹਨਾਂ ਕੋਲ ਬੈਠ ਕੇ ਦੇਖੋ, ਉਹਨਾਂ ਦੇ ਪੇਰੈਂਟਸ ਨੇ ਆਲਰੇਡੀ ਕੋਚਿੰਗ ਕਲਾਸਿਸ ਹੋਰ ਪਾਸੇ ਜੋੜ ਦਿੱਤਾ।
ਯੈਸ, ਉਹਨਾਂ ਦੀ ਮੈਂਟਲ ਸਟੇਬਲ ਸਟੇਬਿਲਿਟੀ ਹੈ ਜਿਹੜੀ ਉੱਥੇ ਤੱਕ ਲਿਆਂਦੀ ਹੈ ਕਿ ਤੁਸੀਂ ਕਰਨਾ ਕੀ ਹੈ।
ਹਾਂ, ਹੋ ਸਕਦਾ ਹੋ ਸਕਦਾ ਉਹਨਾਂ ਦੇ ਜਿਹੜੇ ਵੱਡਿਆਂ ਚੋਂ ਕੋਈ ਰਿਸ਼ਤੇਦਾਰ ਜਿਹੜੇ ਆ, ਉਹ ਆਲਰੇਡੀ ਉਸ ਸਟੇਜ ਤੇ ਹੁਣ ਉਹਨਾਂ ਨੂੰ ਗਾਈਡ ਕਰ ਰਹੇ ਆ।
ਹੂੰ
ਮੈਂ ਬੜਾ ਲੱਕੀ ਸਮਝਦਾ ਕਿ ਠੀਕ ਹੈ, ਮੇਰੇ ਪੇਰੈਂਟਸ ਨੇ ਮੈਨੂੰ ਗਾਈਡ ਕੀਤਾ, ਪਰ ਹਾਂ, ਉਹ ਐਜੂਕੇਸ਼ਨ ਨਹੀਂ ਸੀ, ਉਹਨਾਂ ਨੇ ਅੱਗੇ ਗਾਈਡ ਕੀਤਾ, ਅਸੀਂ ਅੱਗੋਂ ਕਰਦੇ ਹਾਂ।
ਹੂੰ ਕਿਉਂਕਿ ਆਪ ਐਜੂਕੇਸ਼ਨ ਦੇ ਵਿੱਚ ਸੀ। ਹਾਂ ਜੀ,
ਉਹ ਜੇ ਅਵੇਅਰਨੈਸ ਹੀ ਨਹੀਂ ਪੇਰੈਂਟਸ ਦੀ, ਤੇ ਪੇਰੈਂਟਸ ਨੂੰ ਅਵੇਅਰ ਕੌਣ ਕਰੇਗਾ? ਸਮਾਜ ਵੀ ਨਹੀਂ ਕਰਦਾ ਪਿਆ। ਉਹ ਵਿਚਾਰਾ ਤੇ ਉਹ ਉਹ ਵਿਚਾਰਾ ਤੇ ਮਸੀਂ ਦਿਹਾੜੀ ਕਰਕੇ ਤੇ ਰੋਟੀ ਕਮਾ ਰਿਹਾ।
ਸਰਕਾਰਾਂ ਵੀ ਨਹੀਂ ਕਰ ਰਹੀਆਂ।
He should bring food on the table ਕਿ ਐਜੂਕੇਸ਼ਨ ਦਾ ਧਿਆਨ ਰੱਖੇ ਜਾਂ ਬੱਚਿਆਂ ਦਾ ਰੱਖੇ?
ਹੂੰ ਡਾਕਟਰ ਸਾਹਿਬ, ਇਹ ਵੈਸੇ ਬੜਾ ਸੀਰੀਅਸ ਕੰਸਰਨ ਹੈ ਕਿ ਐਜੂਕੇਸ਼ਨ ਦੇ ਵਿੱਚ ਇਨਇਕੁਐਲਿਟੀ ਹੈ ਕਿਉਂ। ਇਹਦੇ ਨਾਲ ਫਿਰ ਤਾਂ ਹੈਲਥ ਫੈਕਟਰ ਵੀ ਬੜਾ ਵੱਡਾ ਕਾਊਂਟ ਕਰੇਗਾ, ਕਿਉਂਕਿ ਜਿਹੜੇ ਚੰਗੇ ਪੌਸ਼ਟਿਕ ਖੁਰਾਕ ਜਿਹਨਾਂ ਬੱਚਿਆਂ ਨੂੰ ਮਿਲ ਰਹੀ ਹੈ, ਉਹ ਖੇਡਾਂ ਦੇ ਵਿੱਚ ਵੀ ਅੱਗੇ ਜਾਣਗੇ, ਉਹਦੇ ਨਾਲ ਨਾਲ ਉਹ ਮੈਂਟਲੀ ਤੌਰ ਤੇ ਵੀ ਥੋੜ੍ਹੇ ਜਿਹੇ ਤਕੜੇ ਹੋਣਗੇ।
ਬਿਲਕੁਲ ਬਿਲਕੁਲ, ਹਾਂ, ਕਿੱਦਾਂ
ਜਿਹੜੇ ਆਮ ਰੂਰਲ ਏਰੀਆ ਦੇ ਵਿੱਚ ਪਲੇ ਹੋਏ ਬੱਚੇ ਨੇ, ਗਰੀਬ ਪਰਿਵਾਰਾਂ ਦੇ ਬੱਚੇ ਨੇ, ਉਹਨਾਂ ਦੇ ਉੱਤੇ ਬੜਾ ਇਫੈਕਟ ਪਏਗਾ
ਬਹੁਤ ਇਫੈਕਟ ਪੈਂਦਾ। ਜੇ ਤੁਸੀਂ ਮੈਂਟਲੀ ਮਾਲਨਿਊਟ੍ਰੀਸ਼ਨ ਵਿੱਚ ਹੋਵੋਗੇ, ਬਿਮਾਰ ਰਹੋਗੇ, ਕੁਝ ਰਹੋਗੇ, ਤਾਂ ਕਿੱਥੋਂ ਧਿਆਨ ਰੱਖੋਗੇ ਪੜ੍ਹਾਈ ਦਾ?
ਜੀ।
ਪੜ੍ਹਾਈ ਬਿਲਕੁਲ ਨਹੀਂ ਧਿਆਨ ਰੱਖ ਸਕਦੇ। ਸੋ ਇਹ ਵੈਸੇ ਜਿੰਨੇ ਤੁਸੀਂ ਫੈਕਟਰ ਗਿਣਾਉਂਦੇ ਹੋ, ਇਕੱਲੇ ਇਕੱਲਾ ਫੈਕਟਰ ਇੱਕ ਪ੍ਰੋਗਰਾਮ ਮੰਗਦਾ, ਕਿਉਂਕਿ ਇਹਦੇ ਵਿੱਚ ਬੜੇ ਸੂਖਸ਼ਮ ਤਰੀਕੇ ਨਾਲ ਇਹ ਸੋਚ ਕੇ ਚੱਲਣਾ ਪਏਗਾ ਕਿ ਕਿਸ ਤਰੀਕੇ ਨਾਲ ਆ।
ਮੰਗਦਾ ਹੈ।
ਹੁਣ ਤੁਸੀਂ ਪਿੱਛੇ ਜੇ ਕਿਹਾ ਕਿ ਪਲੈਨਿੰਗ ਗਵਰਨਮੈਂਟ ਦੀ ਪਾਲਿਸੀ, ਜੇ ਗਵਰਨਮੈਂਟ ਦੀ ਪਾਲਿਸੀ ਚਿਲਡਰਨ ਬਾਰੇ, ਹੈਲਥ ਬਾਰੇ ਚੰਗੀ ਨਾ ਹੋਵੇ, ਫਿਰ ਪਾਲਿਸੀ ਹੈਲਥ ਦੀ ਕਿਹਨੇ ਬਣਾਉਣੀ ਹੈ?
ਹੂੰ ਹੂੰ
ਗਵਰਨਮੈਂਟ ਨੇ। ਇਹਦਾ ਮਤਲਬ ਗਵਰਨਮੈਂਟ ਆ ਗਈ।
ਹੂੰ ਹੂੰ
ਜੇ ਉਹ ਬੱਚਿਆਂ ਦੀ ਨਿਊਟ੍ਰੀਸ਼ਨ ਦਾ, ਉਹਨਾਂ ਦੀ ਡਿਵੈਲਪਮੈਂਟ ਦਾ, ਜਿਹੜਾ ਸਪੈਸ਼ਲੀ ਪਹਿਲਾ ਸਾਲ ਦੀ ਡਿਵੈਲਪਮੈਂਟ ਬੱਚੇ ਦੀ ਹੁੰਦੀ ਆ, ਉਹਦਾ ਧਿਆਨ ਰੱਖਿਆ ਜਾਏ, ਉਹਦੇ ਵਿੱਚ ਕਿਉਰਿਓਸਿਟੀ ਲਿਆਂਦੀ ਜਾਏ, ਦੇਖਿਆ ਜਾਏ, ਉਹਨਾਂ ਲਈ ਪਲਾਨ ਕੀਤਾ ਜਾਏ, ਉਹਨਾਂ ਦੀ ਹੈਲਥ ਵਾਸਤੇ ਪਲਾਨ ਕੀਤਾ ਜਾਏ, ਤਾਂ ਉਹ ਬੱਚੇ ਆਟੋਮੈਟਿਕਲੀ ਚੰਗੇ, ਬਹੁਤ ਵਧੀਆ ਬਣਨਗੇ।
ਜੀ
ਔਰ ਜਦੋਂ ਤੱਕ ਪ- ਦੇਖੋ ਨਾ, ਈਵਨ ਅਸੀਂ ਜਿਹੜੇ ਡਿਵੈਲਪਡ ਕੰਟਰੀਜ਼ ਆ, ਜੇ ਅਸੀਂ ਕਈ ਵਾਰੀ ਬੜਾ ਕਹਿ ਦਿੰਦੇ ਆ, ਚਾਈਨਾ ਨਾਲ ਕੰਪੇਅਰ ਕਰਦੇ ਆ, ਪਰ ਚਾਈਨਾ ਦੀ ਜਿਹੜੀ ਚਾਈਲਡ ਪਾਲਿਸੀ ਹੈਗੀਆਂ ਜਾਂ education child, it starts at age of two.
ਜੀ ਬਿਲਕੁਲ ਬਿਲਕੁਲ
ਸੋ ਦੋ ਸਾਲ ਤੋਂ ਬੱਚੇ ਤੋਂ ਸ਼ੁਰੂ ਹੋ ਜਾਂਦੀ ਹੈ।
ਹੂੰ
ਜਿਹੜੇ ਓਲੰਪੀਅਨ ਉਹਨਾਂ ਨੇ ਕੱਢੇ ਆ, ਉਹਨਾਂ ਦੀ ਟ੍ਰੇਨਿੰਗ ਤਿੰਨ ਸਾਲ ਤੋਂ ਸ਼ੁਰੂ ਹੋ ਗਈ ਸੀ।
ਸੋ ਇਹਦਾ ਮਤਲਬ ਹੈ systematically
They are they are planning it ਕਿ ਅੱਜ ਤੋਂ ਵੀਹ ਸਾਲ ਬਾਅਦ ਅਸੀਂ ਕਿੱਥੇ ਪਹੁੰਚਣਾ।
ਸੋ ਇਹਦਾ ਮਤਲਬ ਹੈ ਸਿਸਟਮੈਟਿਕ ਇਨਇਕੁਐਲਿਟੀ ਵੀ ਹੈ।
ਬਿਲਕੁਲ ਬਿਲਕੁਲ। ਤੁਸੀਂ ਇੱਥੇ ਦੇਖੋ, ਸਪੋਰਟਸ ਵਿੱਚ ਕਿੱਦਾਂ ਬੱਚਿਆਂ ਨੂੰ ਲਾਇਆ ਜਾਂਦਾ, ਫਿਰ ਉਹਨਾਂ ਵਿੱਚੋਂ ਕਿੱਦਾਂ ਸਿਲੈਕਟ ਕਰਕੇ ਅੱਗੇ ਆਇਡੈਂਟੀਫਾਈ ਕੀਤਾ ਜਾਂਦਾ, ਕਿੱਦਾਂ ਉਹਨਾਂ ਨੂੰ ਹੋਰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਉਹਦੇ ਮੁਤਾਬਿਕ ਉਹਨਾਂ ਦੀ ਸਾਰੀ ਗਵਰਨਮੈਂਟ ਪਾਲਿਸੀ ਸਪੋਰਟ ਕਰਦੀ ਹੈ।
ਹੂੰ ਹੂੰ ਅੱਜ ਭੱਟੀ ਸਾਹਿਬ, ਮੈਂ ਨਾ ਸਵੇਰੇ ਖਬਰਾਂ ਦੇ ਵਿੱਚ ਵੀ ਜ਼ਿਕਰ ਕਰ ਰਿਹਾ ਸੀ, ਪੇਰੈਂਟਸ, ਇਹਦੇ ਨਾਲ ਜਿਹੜਾ ਫੈਮਿਲੀ ਫੈਕਟਰ ਤੁਸੀਂ ਕਾਊਂਟ ਕੀਤਾ ਹੈ, ਜੇ ਫੈਮਿਲੀ ਫੈਕਟਰ, ਹੁਣ ਭੁੱਲਰ ਪਰਿਵਾਰ ਹੈ, ਅਰਜਨ ਸਿੰਘ ਭੁੱਲਰ ਦੇ ਪਿਤਾ ਖੁਦ ਆਪ ਰੈਸਲਿੰਗ ਕਰਦੇ ਸੀ, ਬੱਚੇ ਨੂੰ ਰੈਸਲਿੰਗ 'ਚ ਪਾ ਲਿਆ।
ਹਾਂਜੀ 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 ਹਾਂ,
ਦਿਦਾਰ ਸਿੰਘ ਮੰਡੇਰ ਆਪ ਇਸ ਪਾਸੇ ਸੀ, ਬੱਚੀ ਨੂੰ ਕੋਚਿੰਗ 'ਚ ਪਾਤਾ।
ਬਿਲਕੁਲ।
ਇੱਕ ਹੋਰ ਸੱਜਣ ਨੇ, ਸਾਡੀਆਂ ਦੋ ਬੱਚੀਆਂ ਓਲੰਪਿਕ ਜਾ ਰਹੀਆਂ ਨੇ, ਕਿਉਂਕਿ ਫੈਮਿਲੀ ਫੈਕਟਰ ਕਾਊਂਟ ਕਰਦਾ ਹੈ।
ਫੈਮਿਲੀ ਬੈਕਗ੍ਰਾਉਂਡ, ਫੈਮਿਲੀ ਆ ਗਈ ਜਗ੍ਹਾ ਫੈਮਿਲੀ ਦੇ ਨਾਲ।
ਜਿਹੜੀ ਜਿਹੜੀ ਗੱਲ ਤੁਸੀਂ ਕਰ ਗਏ ਨਾ, ਫੈਮਿਲੀ ਫੈਕਟਰ ਬੜਾ ਕਾਊਂਟ ਕਰਦਾ। ਫਿਰ ਜਿਹੜਾ ਸਿਸਟਮੈਟਿਕ ਸਿਸਟਮ ਹੈ, ਸਿਸਟਮੈਟਿਕ, ਉਹਦੇ ਵਿੱਚ ਇਹ ਤਾਂ ਤੁਸੀਂ ਗੱਲ ਕਰਤੀ ਥੋੜੀ ਜਿਹੀ, ਮੇਰਾ ਖਿਆਲ ਇੰਡੀਆ ਜਾਂ ਪੰਜਾਬ ਦੀ, ਪਰ ਜਿਹੜਾ ਸਿਸਟਮ ਸਾਡਾ ਇੱਥੇ ਦਾ ਹੈ, ਇੱਥੇ ਪਬਲਿਕ ਸਕੂਲਾਂ 'ਚ ਜਿਹੜੇ ਸਾਡੇ ਬੱਚੇ ਜਾ ਰਹੇ ਨੇ, ਉਹ ਤਾਂ ਸਿਸਟਮ ਇਹੋ ਜਿਹਾ ਬਣਿਆ, ਭਾਵੇਂ ਕੋਈ ਗਰੀਬ ਪਰਿਵਾਰ ਦਾ ਹੈ, ਭਾਵੇਂ ਕੋਈ ਅਮੀਰ ਪਰਿਵਾਰ ਦਾ, ਸੇਮ ਐਜੂਕੇਸ਼ਨ, ਸੇਮ ਫੈਸਿਲਿਟੀਜ਼ ਨੇ ਇੱਥੇ ਤਾਂ।
ਨਹੀਂ, ਪਰ ਫਿਰ ਵੀ ਇੱਥੇ ਵੀ ਇਹ ਤੁਹਾਡੀ ਗੱਲ ਠੀਕ ਹੈ, ਸੇਮ ਸਕੂਲਿੰਗ ਸਿਸਟਮ ਸੇਮ ਹੈ, ਪਰ ਉਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਤਾਂ ਡਿਫਰੈਂਟ ਹੈ ਨਾ,
ਹਾਂ ਹਾਂ Oh yeah, family background, yes yes ਹਾਂ ਹਾਂ
ਠੀਕ ਹੈ ਨਾ? ਕੀ ਅਸੀਂ ਉਸ ਬੱਚੇ ਨੂੰ, ਉਸ ਬੱਚੇ ਦੀ ਮੈਂਟਲ ਹੈਲਥ ਦਾ ਤੇ ਮੈਂਟਲ ਸਟ੍ਰੈਸ ਦਾ ਤੇ ਮੈਂਟਲ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਿਆ? ਸਪੋਜ਼ ਦੋ ਪੇਰੈਂਟਸ ਅਸੀਂ ਲੈ ਲਈਏ, ਇੱਕੋ ਹੀ ਸਕੂਲ ਦੇ ਵਿੱਚ ਪੜ੍ਹਦੇ ਆ, ਇੱਕ ਪੇਰੈਂਟਸ ਵੈਲ ਟੂ do ਹੈ, ਇੱਕ ਵਿਚਾਰਾ ਦਿਹਾੜੀ ਕਰਕੇ ਆਪਣੀ ਹਸਬੈਂਡ ਵਾਈਫ ਕੰਮ ਕਰਦੇ ਆ, ਉਹ ਆਪਣੇ ਬੱਚੇ ਨੂੰ ਟਾਈਮ ਹੀ ਨਹੀਂ ਦੇ ਸਕਦੇ। ਦੂਜੀ ਫੈਮਿਲੀ ਟਾਈਮ ਦੇ ਰਹੀ ਹੈ, ਉਹ ਉਹਨੂੰ ਅਮ, ਕੰਮ ਕਰ ਰਹੀ ਹੈ, ਤਾਂ ਹੋ ਸਕਦਾ ਉਹ ਕਿਸ ਤਰੀਕੇ ਨਾਲ ਡਿਵੈਲਪ ਹੋਣਗੇ?
ਸੋ ਉਹ ਜਿਹੜੀ ਹੈ ਡਿਵੈਲਪਮੈਂਟ ਇਨਇਕੁਐਲਿਟੀ ਜਿਹੜੀ ਹੈ ਜਨਰੇਟ ਹੁੰਦੀ ਹੈ। ਸੋ ਜੋ ਸਾਡੀ ਆਉਣ ਵਾਲੀ ਜਨਰੇਸ਼ਨ ਹੈ, ਜੇ ਅਸੀਂ ਉਹਨਾਂ ਨੂੰ ਵਧੀਆ ਤਰੀਕੇ ਨਾਲ ਅੱਗੇ ਵਧਾਉਣਾ ਚਾਹੁੰਦੇ ਹਾਂ, ਈਵਨ ਆਪਣੇ ਕਮਿਊਨਿਟੀ ਲੈਵਲ ਤੇ, ਤੇ we should socially community level ਤੇ ਵੀ should think ਕਿ ਕਿਸੇ ਬੱਚੇ ਦੀ opportunity in education and knowledge ਜਿਹੜੀ ਹੈ ਉਹ ਬਰਾਬਰ ਹੋਵੇ।
ਜੀ ਹੂੰ ਹੂੰ
ਜੇ ਉਹਨਾਂ ਨੂੰ ਪੇਰੈਂਟਿੰਗ ਲੋੜ ਹੈ, ਪੇਰੈਂਟਿੰਗ ਦੀ ਹੈਲਪ ਕੀਤੀ ਜਾਏ। ਜੇ ਉਹਨਾਂ ਨੂੰ ਕਿਸੇ ਟਾਈਪ ਦੀ ਵੀ ਜ਼ਰੂਰਤ ਹੈ, ਉਹ ਸਾਨੂੰ ਕਮਿਊਨਿਟੀ ਵੱਲੋਂ ਚਾਹੀਦਾ।
ਜੀ
ਔਰ ਇਹੀ ਗੁਰਬਾਣੀ ਦਾ ਸੰਦੇਸ਼ ਹੈ, ਇਹੀ ਸਾਨੂੰ ਕਰਨਾ ਚਾਹੀਦਾ।
ਜੀ
ਸੋ ਮੈਂ ਤਾਂ ਇਸ ਚੀਜ਼ ਨੂੰ ਮੰਨਾਂਗਾ।
ਵਾਹ ਜੀ ਵਾਹ। ਤੇ ਗੁਰਬਾਣੀ ਦਾ ਜ਼ਿਕਰ ਕੀਤਾ ਹੈ, ਗੁਰਬਾਣੀ ਤਾਂ ਕਹਿੰਦੀ ਹੈ ਮਾਨਸ ਕੀ ਜਾਤ ਸਭੈ ਏਕੋ ਪਹਿਚਾਨਬੋ, ਉੱਥੇ ਇਨਇਕੁਐਲਿਟੀ ਨਹੀਂ ਹੈ, ਸਭ ਇੱਕ ਹੈ
ਹਾਂ, ਦੇਖੋ, ਸਾਰੇ ਸਾਰੇ ਇਕੁਅਲ ਨਹੀਂ ਹੋ ਸਕਦੇ, ਇਹ ਇਹ ਹੰਡਰਡ ਪਰਸੈਂਟ ਹੈ, ਪਰ ਹਰ ਬੱਚੇ 'ਚ ਕੋਈ ਨਾ ਕੋਈ ਕੈਪੇਬਿਲਿਟੀ ਹੈ, ਉਹਨੂੰ ਇੰਪਰੂਵ ਕਰਨਾ ਚਾਹੀਦਾ।
ਜੀ। ਡਾਕਟਰ ਸਾਹਿਬ, ਤੁਹਾਡਾ ਤਹਿ ਦਿਲੋਂ ਧੰਨਵਾਦ। ਦਿਲ ਤਾਂ ਕਰਦਾ ਤੁਹਾਡੇ ਨਾਲ ਘੰਟਿਆਂ ਬੱਧੀ ਇੱਕ ਇੱਕ ਜਿਹੜੇ ਫੈਕਟ ਦੀ ਮੈਂ ਗੱਲ ਕੀਤੀ ਹੈ, ਇਹ ਮੇਰੇ ਖਿਆਲ ਇੱਕ ਇੱਕ ਵਿਸ਼ਾ ਬਣਦਾ ਇਹਦਾ।
ਹਾਂਜੀ, ਅਸੀਂ ਬੜੀ ਬਰੀਫਲੀ ਕੀਤਾ ਪੂਰਾ।
ਆਉਣ ਵਾਲੇ ਸਮੇਂ ਤੁਹਾਡੇ ਨਾਲ ਫਿਰ ਖੁੱਲ੍ਹ ਕੇ ਗੱਲਾਂ ਬਾਤਾਂ ਕਰਾਂਗੇ। ਚੜ੍ਹਦੀ ਕਲਾ 'ਚ ਰਹਿ ਕੇ ਇਸੇ ਤਰ੍ਹਾਂ ਗੁਰਮਤਿ ਦੀ ਐਜੂਕੇਸ਼ਨ, ਕਿਉਂਕਿ ਸਾਡਾ ਗੁਰੂ ਸ਼ਬਦ ਗੁਰੂ ਕੀ ਹੈ? ਗਿਆਨ।
ਗਿਆਨ ਗਿਆਨ।
ਐਜੂਕੇਸ਼ਨ ਹੈ ਨਾ, ਗਿਆਨ ਹੈ। ਪਰ ਅਸੀਂ ਐਜੂਕੇਸ਼ਨ ਨੂੰ ਪੂਜਣ ਲੱਗ ਪਏ, ਐਜੂਕੇਸ਼ਨ ਨੂੰ ਇਲੈਬੋਰੇਟ ਕਰਕੇ ਖੋਲ੍ਹ ਕੇ ਵਿਸਤਾਰ ਦੇ ਵਿੱਚ ਅਸੀਂ ਦੱਸ ਨਾ ਸਕੇ, ਜਿਹਦੇ ਕਰਕੇ ਮੁਸ਼ਕਲਾਂ ਆ ਰਹੀਆਂ ਨੇ। ਚੜ੍ਹਦੀ ਕਲਾ 'ਚ ਰਹਿ ਕੇ ਇਸ ਤਰ੍ਹਾਂ ਹੀ ਸੇਵਾ ਕਰਦੇ ਰਹੋ, ਲੱਗੇ ਰਹੋ ਤੇ ਆਉਣ ਵਾਲੇ ਸਮੇਂ ਫਿਰ ਗੱਲਬਾਤ ਕਰਾਂਗੇ। ਬਹੁਤ ਬਹੁਤ ਧੰਨਵਾਦ।
Thank you ਜੀ, ਤੁਹਾਡਾ ਵੀ ਤੇ ਸਾਰੇ ਦਰਸ਼ਕਾਂ ਦਾ।
ਡਾਕਟਰ ਜਗਜੀਤ ਸਿੰਘ, ਰੂਹ ਖੁਸ਼ ਹੋ ਜਾਂਦੀ ਹੈ ਜਦੋਂ ਇਹਨਾਂ ਨਾਲ ਗੱਲਬਾਤ ਕਰੀਦੀ, ਬੜਾ ਗਿਆਨ ਮਿਲਦਾ ਹੈ, ਕਿਉਂਕਿ ਗਿਆਨ ਦਾ ਭੰਡਾਰ ਹੈ ਡਾਕਟਰ ਸਾਹਿਬ ਕੋਲ। ਥਿੰਕ ਇੰਸ਼ੋਰ ਦੇ ਪਰਮਿੰਦਰ ਸਿੰਘ ਥਿੰਦ, ਉਹਨਾਂ ਦਾ ਧੰਨਵਾਦ ਕਰਨਾ ਬਣਦਾ ਹੈ। M D R T award, round the table, elite one percent insurance broker ਦੇ ਵਿੱਚ ਆਉਂਦੇ ਨੇ। ਇੰਸ਼ੋਰੈਂਸ ਸੰਬੰਧੀ ਕੋਈ ਵੀ ਗੱਲਬਾਤ ਕਰਨੀ ਹੈ, ਥਿੰਕ ਇੰਸ਼ੋਰ ਦੇ ਪਰਮਿੰਦਰ ਸਿੰਘ ਥਿੰਦ ਨਾਲ ਸਿੱਧੀ ਗੱਲਬਾਤ ਕਰੇ, ਜਾਂ critical insurance, life insurance, disability ਜਾਂ ਫਿਰ ਇਨਵੈਸਟਮੈਂਟ ਦੀ ਕੋਈ ਗੱਲਬਾਤ ਕਰਨੀ ਹੈ, ਛੇ ਜ਼ੀਰੋ ਚਾਰ ਅੱਠ ਦੋ ਅੱਠ ਬਹੱਤਰ ਤੇਰਾਂ। ਬਾਜ਼ੂਨੀਜ਼ ਰੈਸਟੋਰੈਂਟ, ਇਟਾਲੀਅਨ ਤੇ ਗ੍ਰੀਕ ਫੂਡ ਦੇ ਬੜੇ ਐਕਸਪਰਟ ਨੇ, ਮਾਹਿਰ ਨੇ, ਬਤਾਲੀ ਵਰਿਆਂ ਤੋਂ ਕਮਿਊਨਿਟੀ ਦੇ ਵਿੱਚ ਵਿਚਰ ਰਹੇ ਨੇ ਇੱਕੋ ਰੈਸਟੋਰੈਂਟ ਦੇ ਵਿੱਚ ਹੀ, ਤੇ ਇੱਕ ਸੌ ਛੱਤੀ ਤੇ ਇੱਕ ਸੌ ਚਾਰ ਦੇ ਬਿਲਕੁਲ ਕੋਨੇ ਦੇ ਉੱਤੇ ਨੇ। ਗ੍ਰੀਕ, ਇਟਾਲੀਅਨ ਤੇ ਭਾਰਤੀ ਫੂਡ ਦਾ ਸਵਾਦ ਲੈਣਾ ਹੈ, ਇਹ ਕੇਟਰਿੰਗ ਵੀ ਨਾਲ ਕਰਦੇ ਨੇ। ਛੇ ਜ਼ੀਰੋ ਚਾਰ ਪੰਜ ਅੱਠ ਅੱਠ ਅਠਾਹਠ ਅੱਸੀ। ਦਵਿੰਦਰ ਬੈਨੀਪਾਲ ਜੀ ਮੇਰੇ ਤੋਂ ਬਾਅਦ ਪ੍ਰਾਈਮ ਟਾਈਮ ਠੀਕ ਛੇ ਵਜੇ ਲੈ ਕੇ ਹਾਜ਼ਰ ਹੋਣਗੇ। ਪ੍ਰੋਗਰਾਮ ਦੇਖਣਾ ਨਾ ਭੁੱਲਿਓ। ਅਗਲਾ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗਾ, ਤਦ ਤੱਕ ਲਈ ਰੱਬ ਰਾਖਾ ਜੀ।